ਰਘੁਵੀਰ ਸਿੰਘ ਜੀ, ਤੁਹਾਡਾ ਪਾਰਸਲ ਪੁੱਜ ਗਿਆ ਜਿਹੜਾ ਸ਼ੰਮੀ ਬਾਈ ਨੂੰ ਭਜਾਇਆ ਸੀ ਜੰਮੂ ਤੋਂ। ਸ਼ੰਮੀ ਬਾਈ, ਉਹ ਬੜੇ ਚੰਗੇ ਪਰਿੰਦੇ ਨੇ, ਬਹੁਤ ਵਧੀਆ ਲੱਗੇ ਮੈਨੂੰ।
ਇਹੀ ਜੋੜਾ ਜੀ। ਲਓ ਜੀ ਦੋਸਤੋ, ਆਹ ਜੋੜਾ ਜਿਹੜਾ, ਠੀਕ ਹੈ ਜੀ, ਤੇ ਜਿਹੜਾ ਆਪਣਾ ਸੇਲ ਹੋਇਆ ਸੀ, ਤੇ ਇਹਨੂੰ ਆਪਾਂ ਪੈਕ ਕਰਨ ਲੱਗੇ ਆਂ। ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਆਂ। ਤੇ ਜਿਹੜੇ ਆਪਣੇ ਭਰਾ ਵਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਮਿਹਰਬਾਨੀ, ਸ਼ੁਕਰੀਆ, ਜਿਹੜੇ ਆਪਾਂ ਨੂੰ ਪਿਆਰ ਕਰਦੇ ਆ। ਸੋ ਆਪਣਾ ਜਿਹੜਾ ਪੇਅਰ ਆ, ਠੀਕ ਹੈ ਜੀ, ਇਹ ਸੇਲ ਹੋ ਗਿਆ, ਇਹ ਚੱਲਿਆ। ਤੇ ਇਹਦੇ ਵਾਸਤੇ ਆਪਾਂ ਜਿਹੜਾ ਡੱਬੇ ਪੈਕ ਕਰਦੇ ਪਏ ਆ। ਠੀਕ ਹੈ ਜੀ, ਹੁਣ ਆਪਾਂ ਡੱਬੇ 'ਚ ਪਾਉਂਦੇ, ਨਾਲ ਇਹਨਾਂ ਪਾਣੀ ਪੂਣੀ ਲਾਉਂਦੇ। ਲਓ ਜੀ, ਮੰਨਾ ਵੀਰ ਪਾਣੀ ਲਾਉਂਦਾ ਪਿਆ ਵਾ। ਠੀਕ ਹੈ, ਲਓ ਜੀ, ਆਪਾਂ ਪਾਣੀ ਲਾਤਾ ਜੀ ਤੁਹਾਡੇ ਕਬੂਤਰਾਂ ਨੂੰ। ਠੀਕ ਹੈ ਜੀ, ਉਹ ਮਾਦੀ ਵੇਖ ਲਓ। ਠੀਕ ਹੈ, ਲਿਆ ਮੰਨੇ ਡੱਬੇ 'ਚ ਪਾ। ਲਓ ਜੀ, ਮੰਨਾ ਵੀਰ ਆਪਣਾ ਨਾਲ ਆ ਤੇ ਆਪਾਂ ਚੱਲੇ ਆਂ ਅੱਜ। ਇਹ ਜਿਹੜਾ ਬੱਸ ਤੇ ਬੱਸੇ ਬਹਾਵਾਂਗੇ ਅੱਜ। ਠੀਕ ਹੈ। ਲਓ ਜੀ, ਜੋੜਾ ਪਾਉਂਦੇ ਪਏ, ਜੋੜਾ ਦਿੱਤਾ ਹੈ ਤੁਹਾਡਾ ਪਾ, ਬਿਲਕੁਲ ਵੇਖ ਲਓ, ਫਿੱਟ ਫਾਟ ਜੋੜਾ ਜੇ। ਠੀਕ ਹੈ ਜੀ, ਆਹ ਨਰ ਜੇ ਤੇ ਆਹ ਮਾਦੀ ਜੇ। ਲਓ ਜੀ, ਹੁਣ ਆਪਾਂ ਜਿਹੜਾ ਡੱਬਾ ਕਰਨ ਲੱਗੇ ਪੈਕ। ਲਓ ਜੀ, ਆ ਜੇ ਬਿਲਕੁਲ ਤੁਹਾਡਾ ਜਿਹੜਾ ਪਾਰਸਲ ਸੈੱਟ ਹੋ ਗਿਆ, ਉਤਲੇ ਬੰਨੇ ਟੇਪ ਲਾਤੀ ਹੈ। ਠੀਕ ਹੈ, ਹੁਣ ਤੁਹਾਡੇ ਕੋਲ ਆ ਕੇ ਖੁੱਲੂਗਾ ਜੀ। ਠੀਕ ਹੈ। ਅੱਡੇ ਤੇ ਆ ਕੇ ਖਲੋਤੇ ਆਂ, ਬੱਸ ਦੀ ਵੇਟ ਕਰਦੇ ਪਏ ਆਂ। ਠੀਕ ਹੈ ਜੀ, ਤੇ ਇਹਦੇ ਵਿੱਚ ਕਬੂਤਰ ਰੱਖੇ ਇੱਥੇ, ਮੰਨਾ ਵੀਰ ਆਪਣੇ ਨਾਲ ਆ। ਦੋਸਤੋ, ਆਪਾਂ ਸ਼ਹਿਰ ਆ ਗਏ ਆਂ ਕਬੂਤਰ ਫੜਾਉਣ ਵਾਸਤੇ। ਠੀਕ ਹੈ, ਹੁਣ ਚੱਲਦੇ ਆਂ ਆਪਾਂ ਬੱਸ ਸਟੈਂਡ ਤੋਂ ਤੇ ਵੇਖਦੇ ਆਂ ਕੋਈ ਬੱਸ ਜਿਹੜੀ ਜਾਂਦੀ ਹੋਵੇ। ਠੀਕ ਹੈ ਜੀ, ਇਹ ਜੰਮੂ ਪੰਛੀ ਘੱਲਣੇ ਆ ਬੱਸ ਰਾਹੀਂ ਤੇ ਆਪਾਂ ਸ਼ਹਿਰ ਆ ਗਏ ਆਂ ਪੂਰੇ।
ਰਘੁਵੀਰ ਸਿੰਘ ਜੀ, ਤੁਹਾਡਾ ਪਾਰਸਲ ਪੁੱਜ ਗਿਆ ਜਿਹੜਾ ਸ਼ੰਮੀ ਬਾਈ ਨੂੰ ਜੰਮੂ ਭਜਾਇਆ ਸੀ। ਬਹੁਤ ਚੰਗੇ ਪਰਿੰਦੇ।
ਲਓ ਜੀ ਦੋਸਤੋ, ਆਪਣਾ ਪੇਅਰ ਪਹੁੰਚ ਗਿਆ ਜੀ ਜੰਮੂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।